ਸਰ ਇਦਾਂ ਹੀ ਅਸੀਂ ਸੇਵਾ ਕਰਨ ਲਈ ਤਿਆਰ ਹਾਂ, ਜਿਹੜਾ ਵੀ ਕੋਈ ਆਊਗਾ ਅਸੀਂ ਸੇਵਾ ਕਰਨ ਲਈ ਤਿਆਰ ਹਾਂ ਸਰ।
ਤਾਂ ਅੱਜ ਇਹਨਾਂ ਵੀਰਾਂ ਨੇ ਆਪਣਾ ਟਰੈਕਟਰ ਜਿਹੜਾ ਸਾਰਾ ਦਿਨ ਸਾਡੇ ਵਾਸਤੇ ਵਰਤਿਆ ਹੈ।
ਲੋਕ ਇਸ ਹੱਦ ਤੱਕ ਮਜਬੂਰ ਹੋਏ ਦੇ ਨੇ, ਬਰਸਾਤ ਵੀ ਪੈ ਰਹੀ ਆ, ਆਪਣੀ ਛੱਤਾਂ ਦੇ ਉੱਤੇ ਤਰਪਾਲ ਪਾ ਕੇ ਵਿੱਚ ਚੁੱਲ੍ਹੇ ਬਾਲ ਰਹੇ ਨੇ। ਸਮੁੰਦਰ ਨਹੀਂ ਆ, ਨਾ ਇਹ ਨਹਿਰ ਆ ਤੇ ਨਾ ਇਹ ਕੋਈ ਛੱਪੜ ਆ, ਇਹ ਕਿਸੇ ਕਿਸਾਨ ਦੀ ਫਸਲ ਆ ਜੋ ਕਿ ਪੁੱਤਾਂ ਵਾਂਗ ਪਾਲੀ ਹੋਈ ਫਸਲ ਅੱਜ ਤਬਾਹ ਹੋ ਚੁੱਕੀ ਹੈ। ਇਹ ਉਹੀ ਪੰਜਾਬ ਦੇ ਲੋਕ ਨੇ ਜਿਹੜੇ ਲੰਗਰ ਲਗਾਉਂਦੇ ਨੇ ਤੇ ਅੱਜ ਆਪ ਰੋਟੀ ਦੇ ਲਈ ਤਰਸ ਰਹੇ ਨੇ। ਛੋਟੇ ਛੋਟੇ ਬੱਚਿਆਂ ਦੀ ਸ਼ਕਲਾਂ ਤੇ ਤਰਸ ਆਂਦਾ ਦੇਖ ਕੇ ਜਦ ਇਹ ਗੰਦੇ ਪਾਣੀ ਦੇ ਵਿੱਚੋਂ ਨਿਕਲਦੇ ਨੇ। ਪੰਜਾਬੀ ਹੁੱਲੜਬਾਜ਼ੀਆਂ ਕਰਦੇ ਨੇ ਬਾਈ, ਪੰਜਾਬੀ ਕੱਲੀ ਹੁੱਲੜਬਾਜ਼ੀਆਂ ਨਹੀਂ ਕਰਦੇ। ਇੱਥੇ ਅਜਨਾਲੇ ਪਹੁੰਚੋ, ਆ ਕੇ ਦੇਖੋ ਕਿਸ ਤਰ੍ਹਾਂ ਨੌਜਵਾਨ ਸੇਵਾਵਾਂ ਨਿਭਾ ਰਹੇ ਨੇ।
On air ਚੈਨਲ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਅੱਜ ਅਸੀਂ ਅਜਨਾਲੇ ਦੇ ਨੇੜੇ ਦੇ ਪਿੰਡਾਂ ਦੇ ਵਿੱਚ ਪਹੁੰਚੇ ਹਾਂ ਅਤੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਜਿਹੜਾ ਪਿੰਡਾਂ ਦੇ ਵਿੱਚ ਹੜ੍ਹ ਆਏ ਹੋਏ ਨੇ, ਬਹੁਤ ਬੁਰੇ ਹਾਲਾਤ ਨੇ। ਪਰ ਸਭ ਤੋਂ ਵਧੀਆ ਤਸਵੀਰ ਇਹ ਵੀ ਸਾਹਮਣੇ ਆਈ ਹੈ, ਜਦੋਂ ਅਸੀਂ ਪਿੰਡ ਦੇ ਵਿੱਚ ਆਏ ਤਾਂ ਜਿਨ੍ਹਾਂ ਵੀਰਾਂ ਨੇ ਸਾਡਾ ਸਾਥ ਦਿੱਤਾ ਹੈ, ਕਿਉਂਕਿ ਜਿੱਥੇ ਅਸੀਂ ਜਾਣਾ ਸੀ, ਜਿਨ੍ਹਾਂ ਪਿੰਡਾਂ ਤਾਈਂ ਪਹੁੰਚਣਾ ਸੀ, ਉੱਥੋਂ ਤਾਈਂ ਪਹੁੰਚਣਾ ਇੰਨਾ ਆਸਾਨ ਵੀ ਨਹੀਂ ਸੀ। ਪਰ ਇੱਥੋਂ ਦੇ ਰਹਿਣ ਵਾਲੇ ਜਿਹੜੇ ਨੌਜਵਾਨ ਵੀਰ ਨੇ, ਉਹ ਜਿਹੜਾ ਵੀ ਵੀਰ ਮੀਡੀਆ ਵਾਲਾ ਆਉਂਦਾ, ਉਹਨਾਂ ਦੀ ਬੜੀ ਹੀ ਦਿਲੋਂ ਮਦਦ ਦਿੰਦੇ ਨੇ। ਤਾਂ ਅੱਜ ਇਹਨਾਂ ਵੀਰਾਂ ਨੇ ਆਪਣਾ ਟਰੈਕਟਰ ਜਿਹੜਾ ਸਾਰਾ ਦਿਨ ਸਾਡੇ ਵਾਸਤੇ ਵਰਤਿਆ ਹੈ। ਨਾ ਤਾਂ ਡੀਜ਼ਲ ਦੀ ਪਰਵਾਹ ਤਾਂ ਨਾ ਆਪਣੇ ਸਮੇਂ ਦੀ ਪਰਵਾਹ, ਪਰ ਸਾਡੇ ਨਾਲ ਪੂਰਾ ਸਮਾਂ ਹੰਢਾਇਆ ਇਹਨਾਂ ਨੇ ਅਤੇ ਸਾਨੂੰ ਉਹਨਾਂ ਪਿੰਡਾਂ ਤਾਈਂ ਪਹੁੰਚਾਇਆ ਜਿੱਥੋਂ ਤਾਈਂ ਪਹੁੰਚਣਾ ਇੰਨਾ ਆਸਾਨ ਨਹੀਂ ਸੀ। ਪਿੰਡਾਂ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਨੇ। ਪਾਣੀ ਜਿਹੜਾ ਹੈ ਪੂਰਾ ਭਰਿਆ ਹੋਇਆ ਹੈ, ਹਰ ਪਾਸੇ ਜਿਹੜਾ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਸੀ। ਪਰ ਉਹਨਾਂ ਦੇ ਪਿੰਡਾਂ ਦੇ ਵਿੱਚੋਂ ਦੀ ਹੁੰਦਿਆਂ ਹੋਇਆਂ ਜਦੋਂ ਅਸੀਂ ਵੀਰ ਦੇ ਨਾਲ ਸਾਰਾ ਦਿਨ ਬਿਤਾਇਆ ਤਾਂ ਬਾਈ ਦੇ ਨਾਲ ਵੀ ਗੱਲਬਾਤ ਕਰਦੇ ਆ। ਵੀਰੇ, ਨਾਮ ਕੀ ਹੈ ਤੁਹਾਡਾ?
ਪ੍ਰੇਮ ਸਰ।
ਪ੍ਰੇਮ ਵੀਰੇ, ਅਸੀਂ ਦੇਖਦੇ ਹਾਂ ਤੁਸੀਂ ਸਾਰਾ ਦਿਨ ਹੀ ਅੱਜ ਸਾਡੇ ਨਾਲ ਬਿਤਾਇਆ, ਸਾਨੂੰ ਉਹਨਾਂ ਹਾਲਾਤਾਂ ਦੇ ਵਿੱਚੋਂ ਪਿੰਡਾਂ ਤਾਈਂ ਪਹੁੰਚਾਇਆ ਜਿੱਥੇ ਪਹੁੰਚਣਾ ਆਸਾਨ ਨਹੀਂ ਸੀ। ਤਾਂ ਕਿਵੇਂ ਇੰਨਾ ਮਨ ਦੇ ਵਿੱਚ ਸੇਵਾ ਦਾ ਵਿਚਾਰ ਆਉਂਦਾ ਤੁਹਾਡੇ?
ਹਾਂਜੀ ਸਰ ਇਦਾਂ ਹੀ ਅਸੀਂ ਸੇਵਾ ਕਰਨ ਲਈ ਤਿਆਰ ਹਾਂ, ਜਿਹੜਾ ਵੀ ਕੋਈ ਆਊਗਾ ਅਸੀਂ ਸੇਵਾ ਕਰਨ ਲਈ ਤਿਆਰ ਹਾਂ ਸਰ। ਹਾਂਜੀ।
ਤਾਂ ਭਾਜੀ ਡੀਜ਼ਲ ਦੀ ਪਰਵਾਹ ਨਹੀਂ ਕੀਤੀ ਤੁਸੀਂ, ਹੈ ਹਰ ਚੀਜ਼ ਸਾਡੇ ਨਾਲ ਹੀ। ਅੱਜ ਮੇਰੇ ਖਿਆਲ ਨਾਲ ਰੋਟੀ ਦਾ ਸਮਾਂ ਵੀ ਨਹੀਂ ਮਿਲਿਆ ਆਪਾਂ ਨੂੰ, ਹੈ ਰੋਟੀ ਖਾਣ ਦਾ।
ਹਾਂਜੀ ਹਾਂਜੀ, ਨਹੀਂ ਮਿਲਿਆ। ਡੀਜ਼ਲ ਦੀ ਕੋਈ ਪਰਵਾਹ ਨਹੀਂ ਸਰ ਜੀ, ਦੁਨੀਆ ਬਚਣੀ ਚਾਹੀਦੀ, ਡੀਜ਼ਲ ਫੇਰ ਮਿਲ ਜੂਗਾ ਆਪਾਂ ਨੂੰ, ਕੋਈ ਗੱਲ ਨਹੀਂ ਸਰ, ਡੀਜ਼ਲ ਦੀ ਨਹੀਂ ਕੋਈ ਪਰਵਾਹ।
ਅਸੀਂ ਦੇਖਦੇ ਰਹੇ ਹਾਂ ਬਹੁਤ ਪਾਣੀ ਭਰਿਆ ਹੋਇਆ ਹੈ। ਤੁਹਾਡੇ ਪਿੰਡਾਂ 'ਚ ਵੀ ਪਾਣੀ ਪੂਣੀ ਭਰਿਆ?
ਹਾਂਜੀ ਸਰ, ਭਰਿਆ ਪਿੰਡਾਂ 'ਚ ਪਾਣੀ।
ਕਿੰਨੇ ਅੱਜ ਹਾਲਾਤ ਮਾੜੇ ਹੋ ਗਏ?
ਬਹੁਤ ਸਾਰਾ ਹਾਲਾਤ ਮਾੜੇ ਹੋ ਜਾਣੇ। ਹਾਂਜੀ ਸਰ।
ਮੈਂ ਦੇਖ ਰਿਹਾ ਬੜੀ ਟਰੈਕਟਰ ਚਲਾਉਣਾ ਵੀ ਆਸਾਨ ਨਹੀਂ ਹੈ ਪਾਣੀ ਦੇ ਵਿੱਚ, ਜਿਸ ਵੇਲੇ ਰੋਡ ਨਜ਼ਰ ਨਹੀਂ ਆਉਂਦਾ ਜਿੰਨਾ ਰਾਹਾਂ ਦੇ ਤੁਸੀਂ ਚਲਾ ਰਹੇ ਸੀ, ਕਿਵੇਂ ਸਾਰੇ ਸਮਝ ਪਤਾ ਚੱਲ ਜਾਂਦਾ ਤੁਹਾਨੂੰ?
ਇਹ ਸਰ ਜੀ ਇਦਾਂ ਹੀ ਤ- ਤ- ਤਰਵੱਜੇ ਨਾਲ ਹੀ ਲੈ ਜਾਈਦਾ ਜੋ।
ਅੱਛਾ, ਮਤਲਬ ਆਈਡੀਆ ਹੀ ਹੈ ਤੁਹਾਨੂੰ ਜਿਹੜੇ।
ਹਾਂਜੀ ਹਾਂਜੀ, ਆਈਡੀਆ ਨਾਲ ਆਈਡੀਆ ਨਾਲ ਲੈ ਜਾਈਦਾ ਸਰ। ਹਾਂਜੀ।
ਤੇ ਭਾਈ ਤੁਸੀਂ ਵੀ ਸਾਰਾ ਦਿਨ ਨਾਲ ਹੀ ਰਹਿੰਦੇ ਹੋ ਉਹਨਾਂ ਦੇ?
ਹਾਂਜੀ ਹਾਂਜੀ, ਬਹੁਤ ਅਸੀਂ ਤੁਹਾਡੇ ਨਾਲ ਹੀ ਆ। ਬਹੁਤ ਮਿਹਰਬਾਨੀ, ਤੁਸੀਂ ਵੀ ਇੰਨੀ ਦੂਰੋਂ ਚੱਲ ਕੇ ਆਏ ਜੇ। ਤੁਹਾਡਾ ਵੀ ਟਾਈਮ ਹੁਣ ਵੇਖੋ ਜੀ, ਇੰਨੇ ਤਕਰੀਬਨ ਕਿੰਨਾ ਤੇਜ਼ ਪਾਣੀ ਇੱਥੇ ਚੱਲ ਰਿਹਾ ਹੈ ਤੇ ਇਹ ਇਹੋ ਜਿਹੇ ਹਾਲ 'ਚ ਤੇ ਘਰੋਂ ਬਾਹਰ ਨਿਕਲਣਾ ਬੜਾ ਮੁਸ਼ਕਲ ਆ।
ਤਾਂ ਅਹ ਜਦੋਂ ਦੇ ਹੜ੍ਹ ਆਏ ਨੇ ਉਦੋਂ ਦੀ ਸੇਵਾ ਨਿਭਾ ਰਹੇ?
ਹਾਂਜੀ, ਅਸੀਂ ਉਦੋਂ ਦੀ ਨਿਭਾਲਦੇ ਹਾਂ ਸਰ ਸੇਵਾ।
ਤਾਂ ਜ਼ਰੂਰ ਜੀ, ਇਹ ਵੀਰ ਜਿਹੜੇ ਨੇ ਜਦੋਂ ਦੇ ਪਿੰਡਾਂ ਦੇ ਵਿੱਚ ਹੜ੍ਹ ਆਏ ਨੇ ਇਹ ਸੇਵਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬੀ ਵੈਸੇ ਵੀ ਬਹੁਤ ਦਰਿਆ ਦਿਲ ਹੁੰਦੇ ਨੇ, ਜਿੱਥੇ ਵੀ ਮੁਸੀਬਤ ਪੈਂਦੀ ਹੈ ਹਾਜ਼ਰੀ ਲਵਾਉਂਦੇ ਨੇ, ਚਾਹੇ ਆਪਣੀ ਸਟੇਟ ਹੋਵੇ ਚਾਹੇ ਦੂਸਰੀ ਸਟੇਟ ਹੋਵੇ। ਤਾਂ ਮੇਰੇ ਨਾਲ ਅੱਜ ਸਹਿਯੋਗੀ ਜਿਹੜੇ ਨੇ ਵਿਕਰਮ ਸਹਿਜਪਾਲ, ਉਹ ਵੀ ਸਾਰਾ ਦਿਨ ਨਾਲ ਬਿਤਾਇਆ। ਅਸੀਂ ਪਿੰਡਾਂ ਦੀਆਂ ਮੁਸੀਬਤਾਂ, ਪਿੰਡਾਂ ਦੀਆਂ ਮੁਸ਼ਕਲਾਂ ਜਿਹੜੀਆਂ ਤੁਹਾਡੇ ਸਾਹਮਣੇ ਲਿਆਂਦੀਆਂ ਨੇ। On air ਚੈਨਲ ਜਿਹੜਾ ਹੈ ਹਮੇਸ਼ਾ ਹੀ ਜ਼ਮੀਨੀ ਪੱਧਰ ਤੇ ਜੁੜਿਆ ਹੋਇਆ ਚੈਨਲ ਹੈ ਤੇ ਜ਼ਮੀਨੀ ਪੱਧਰ ਤੇ ਜਿਨ੍ਹਾਂ ਨੂੰ ਮੁਸੀਬਤਾਂ ਆ ਰਹੀਆਂ ਨੇ, ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਦਾ ਦਰਦ ਤੁਹਾਡੇ ਸਾਹਮਣੇ ਲਿਆਂਦਾ ਹੈ। ਤਾਂ ਸਹਿਜਪਾਲ ਜੀ, ਅਸੀਂ ਅੱਜ ਸਾਰਾ ਦਿਨ ਹੀ ਨਾਲ ਬਿਤਾਇਆ, ਪਿੰਡਾਂ ਦੇ ਹਾਲਾਤ ਦੇਖੇ ਹੈ, ਪਰ ਧੰਨਵਾਦੀ ਅਸੀਂ ਇਹਨਾਂ ਵੀਰਾਂ ਦੇ ਵੀ ਜਿਨ੍ਹਾਂ ਨੇ ਸਾਡਾ ਪੂਰਾ ਸਾਥ ਦਿੱਤਾ ਹੈ। ਕਿਵੇਂ ਦੇਖਦੇ ਹੋ ਪਿੰਡਾਂ ਦੇ ਹਾਲਾਤ, ਤੁਸੀਂ ਵੀ ਦੇਖ ਕੇ ਆਏ ਹੋ?
ਬਿਲਕੁਲ ਲਾਲੀ ਜੀ, ਪਿੰਡਾਂ ਦੇ ਹਾਲਾਤ ਹਾਲਾਤਾਂ ਦੀ ਗੱਲ ਕਰੀਏ ਤਾਂ ਮੁੜ ਤੋਂ ਬਰਸਾਤ ਸ਼ੁਰੂ ਹੋ ਗਈ ਹੈ, ਹਾਈ ਅਲਰਟ ਵੀ ਜਾਰੀ ਹੋਏ ਨੇ ਕਾਫੀ ਲੰਬੇ ਸਮੇਂ ਤੋਂ। ਅੱਜ ਆਪਾਂ ਕਵਰੇਜ ਕੀਤੀ, ਲੋਕ ਇਸ ਹੱਦ ਤੱਕ ਮਜਬੂਰ ਹੋਏ ਦੇ ਨੇ, ਬਰਸਾਤ ਵੀ ਪੈ ਰਹੀ ਹੈ, ਆਪਣੀ ਛੱਤਾਂ ਦੇ ਉੱਤੇ ਤਰਪਾਲ ਪਾ ਕੇ ਵਿੱਚ ਚੁੱਲ੍ਹੇ ਬਾਲ ਰਹੇ ਨੇ। ਇਹ ਹਾਲਾਤ ਇਸ ਵੇਲੇ ਪੰਜਾਬ ਦੇ ਬਣੇ ਹੋਏ ਨੇ। ਉਹੀ ਪੰਜਾਬ ਆ ਜੋ ਲੋਕਾਂ ਦੀ ਮਦਦ ਕਰਦਾ ਸੀ ਤੇ ਅੱਜ ਇਸ ਪੰਜਾਬ ਨੂੰ ਮਦਦ ਦੀ ਜ਼ਰੂਰਤ ਹੈ, ਮਦਦ ਕੀਤੀ ਜਾਵੇ। ਸਾਰੇ ਲੋਕਾਂ ਨੂੰ ਆਪਣੇ ਘਰਾਂ ਤੋਂ ਬਾਹਰ ਨਿਕਲਣਾ ਚਾਹੀਦਾ ਹੈ। ਛੋਟੇ ਛੋਟੇ ਬੱਚਿਆਂ ਦੀ ਸ਼ਕਲਾਂ ਤੇ ਤਰਸ ਆਂਦਾ ਦੇਖ ਕੇ ਜਦ ਇਹ ਗੰਦੇ ਪਾਣੀ ਦੇ ਵਿੱਚੋਂ ਨਿਕਲਦੇ ਨੇ। ਕਿਸੇ ਦੇ ਘਰ ਦੀ ਛੱਤ ਢਹਿਣ ਮਤਲਬ ਢਹਿਣ ਦੀ ਤਦਾਦ ਤੇ ਆਈ ਹੋਈ ਹੈ ਤੇ ਕਿਸੇ ਕਿਸੇ ਦਾ ਲੈਂਟਰ ਟੁੱਟਣ ਵਾਲਾ, ਕਿਸੇ ਦੀ ਜਿਹੜੀ ਨੀਹਾਂ ਭਰ ਗਈਆਂ ਨੇ।
ਢਹਿਣ ਲੈਂਟਰ ਟੁੱਟਣ ਵਾਲੇ
ਇਹ ਹਾਲਾਤ ਇਸ ਵੇਲੇ ਜੋ ਬਣੇ ਹੋਏ ਨੇ, ਇਹ ਸਮੁੰਦਰ ਲੱਗ ਰਿਹਾ ਪੂਰਾ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾਇਆ ਜਾਵੇ, ਇਹ ਸਮੁੰਦਰ ਨਹੀਂ ਹੈ, ਨਾ ਇਹ ਨਹਿਰ ਆ ਤੇ ਨਾ ਇਹ ਕੋਈ ਛੱਪੜ ਆ, ਇਹ ਕਿਸੇ ਕਿਸਾਨ ਦੀ ਫਸਲ ਆ ਜੋ ਕਿ ਪੁੱਤਾਂ ਵਾਂਗ ਪਾਲੀ ਹੋਈ ਫਸਲ ਅੱਜ ਤਬਾਹ ਹੋ ਚੁੱਕੀ ਹੈ। ਇਹ ਹਾਲਾਤ ਅਜਨਾਲਾ ਦੇ ਨੇ। ਕਿਹਾ ਜਾ ਰਿਹਾ ਹੈ ਕਿ ਜਲੰਧਰ ਦੇ ਵਿੱਚ ਵੀ ਜਿਹੜੇ ਅਲਰਟ ਜਾਰੀ ਕਰ ਦਿੱਤੇ ਗਏ ਨੇ। ਪ੍ਰਸ਼ਾਸਨ ਕੋਲੋਂ ਜਿੰਨਾ ਹੋ ਪਾ ਰਿਹਾ ਉਹ ਪਹੁੰਚ ਰਹੇ ਨੇ।
ਜੀ
ਪ੍ਰਸ਼ਾਸਨ ਵੱਲੋਂ ਵੀ ਜਿਹੜੀ ਇੱਥੇ ਮਦਦ ਆਪਣੇ ਤੌਰ ਤੇ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਲੋਕਾਂ ਤੱਕ ਮਦਦ ਲੋਕ ਕਹਿ ਰਹੇ ਨੇ ਨਹੀਂ ਪਹੁੰਚ ਰਹੀ ਹੈ। ਹਾਲਾਤ ਅਸੀਂ ਦੇਖਿਆ ਕਿਸ ਤਰ੍ਹਾਂ ਜਦ ਕੋਈ ਰਾਹਤ ਸਮੱਗਰੀ ਲੈ ਕੇ ਕੋਈ ਟਰਾਲੀ ਪਹੁੰਚਦੀ ਹੈ, ਕਿਸ ਤਰ੍ਹਾਂ ਲੋਕ ਇੱਕ ਦੂਜੇ ਦੇ ਉੱਤੇ ਚੜ੍ਹ ਕੇ ਰਾਸ਼ਨ ਲੈ ਰਹੇ ਨੇ।
ਹੂੰ ਉਹ ਤਸਵੀਰਾਂ ਬਹੁਤ ਡਰਾਉਣੀਆਂ ਨਜ਼ਰ ਆਈਆਂ ਨੇ ਕਿ ਆਉਣ ਵਾਲਾ ਸਮਾਂ ਇਹੋ ਜਿਹਾ ਵੀ ਹੋ ਜਾਏਗਾ ਜੇ ਇਸ ਤਰ੍ਹਾਂ ਦੇ ਹਾਲਾਤ ਬਣੇ ਰਹੇ ਤਾਂ।
ਇਹ ਜਿਹੜੇ ਬਹੁਤ ਡਰਾਵਨੀਆਂ ਹੈ, ਇਹ ਉਹੀ ਪੰਜਾਬ ਦੇ ਲੋਕ ਨੇ ਜਿਹੜੇ ਲੰਗਰ ਲਗਾਉਂਦੇ ਨੇ ਤੇ ਅੱਜ ਆਪ ਰੋਟੀ ਦੇ ਲਈ ਤਰਸ ਰਹੇ ਨੇ, ਇੱਕ ਦੂਜੇ ਦੇ ਨਾਲ ਆਟੇ ਦੇ ਲਈ ਲੜ ਰਹੇ ਨੇ ਕਿ ਸਾਨੂੰ ਦੋ ਟਾਈਮ ਦੀ ਰੋਟੀ ਮਿਲ ਜਾਵੇ, ਨਸੀਬ ਹੋ ਜਾਵੇ।
ਇਹ ਸਹਿਜਪਾਲ, ਇਹ ਜਿਹੜੀਆਂ ਤਸਵੀਰਾਂ ਨੇ ਨਾ, ਇੱਥੋਂ ਦੇ ਰਹਿਣ ਵਾਲਿਆਂ ਵਾਸਤੇ ਜਿੰਨੀਆਂ ਮੁਸੀਬਤਾਂ ਨੇ ਉਹਨਾਂ ਨੂੰ ਪਤਾ ਹੈ, ਪਰ ਜਿਹੜੇ ਟੀਵੀ ਤੇ ਦੇਖ ਰਹੇ ਨੇ ਉਹਨਾਂ ਨੂੰ ਇਹ ਡਰਾਉਣੀਆਂ ਤਸਵੀਰਾਂ ਨਜ਼ਰ ਆ ਰਹੀਆਂ ਹੋਣਗੀਆਂ।
ਇਹ ਬਹੁਤ ਮਾੜੇ ਹਾਲਾਤ ਨੇ ਇਸ ਵੇਲੇ ਪੰਜਾਬ ਦੇ। ਬਿਲਕੁਲ, ਅਸੀਂ ਹਰ ਇੱਕ ਨੂੰ ਇਹੋ on air ਹਰ ਇੱਕ ਨੂੰ ਇਹੋ ਅਪੀਲ ਕਰਦਾ, ਜਿੰਨਾ ਵੱਧ ਤੋਂ ਵੱਧ ਆਪਣੇ ਘਰਾਂ ਤੋਂ ਨਿਕਲ ਕੇ ਇੱਥੇ ਪਹੁੰਚ ਸਕਦੇ ਹੋ ਮਦਦ ਕਰੋ, ਕਿਉਂਕਿ ਇਸ ਵੇਲੇ ਪੰਜਾਬ ਨੂੰ ਸਿਰਫ ਇਹਨਾਂ ਦਿਨਾਂ 'ਚ ਹੀ ਨਹੀਂ ਜ਼ਰੂਰਤ। ਜਦ ਇੱਥੋਂ ਦੀ ਪਾਣੀ ਨਿਕਲੇਗਾ, ਇੱਥੇ ਰੇਤਾ ਹੋਵੇਗੀ, ਰੇਤਾ ਥੱਲੇ ਕੀ ਕੀ ਦੱਬਿਆ, ਕਿੰਨਾ ਜ਼ਰੂਰੀ ਸਮਾਨ ਦੱਬਿਆ। ਕਈਆਂ ਦੇ ਵੀਡੀਓਜ਼ ਆ ਰਹੀਆਂ ਸੀ ਕਿ ਗੁਰਦਾਸਪੁਰ ਦੇ ਵਿੱਚ ਕਈ ਘਰ ਖਾਲੀ ਹੋਏ, ਲੋਕਾਂ ਦੇ ਮਿੱਟੀ ਦੇ ਥੱਲੇ ਮੋਟਰਸਾਈਕਲ ਦੱਬ ਗਏ ਨੇ, ਕਿਸੇ ਦੀ ਆਲਟੋ ਗੱਡੀ ਦੱਬ ਗਈ। ਬਹੁਤ ਇਸ ਵੇਲੇ ਪੰਜਾਬ ਜਿਹੜਾ ਇਸ ਵੇਲੇ ਮਦਦ ਮੰਗ ਰਿਹਾ ਤੇ ਪੂਰੇ ਭਾਰਤ ਨੂੰ ਅੱਗੇ ਹੋ ਕੇ ਪੰਜਾਬ ਦੇ ਨਾਲ ਖੜਨਾ ਚਾਹੀਦਾ ਤੇ ਪੰਜਾਬ ਦੀ ਮਦਦ ਕਰਨੀ ਚਾਹੀਦੀ।
ਸਹਿਜਪਾਲ, ਜਿੱਥੇ ਇੰਨੀਆਂ ਮੁਸੀਬਤਾਂ ਆਈਆਂ ਹੋਣ ਨਾ, ਮੈਂ ਦੇਖਿਆ ਪੰਜਾਬੀਆਂ ਦੇ ਦਿਲ ਬੜੇ ਵੱਡੇ ਨੇ। ਚਾਹੇ ਅੱਜ ਵੀਰ ਸਾਰਾ ਦਿਨ ਸਾਡੇ ਨਾਲ ਰਹੇ ਨੇ, ਟਰੈਕਟਰ ਚਲਾਇਆ, ਡੀਜ਼ਲ ਦੀ ਪਰਵਾਹ ਨਹੀਂ ਹੈ ਇਹਨਾਂ ਨੂੰ। ਕਿੰਨੀ ਦੂਰੋਂ ਆਪਾਂ ਹੋ ਹੋ ਕੇ ਆਏ ਨੇ। ਪੰਜਾਬੀ ਹੀ ਨੇ ਜਿਹੜੇ ਹਮੇਸ਼ਾ ਅੜਦੇ ਵੀ ਤੇ ਲੜਦੇ ਵੀ ਨੇ। ਮੁਸੀਬਤਾਂ ਨਾਲ ਲੜਨਾ ਹੋਵੇ ਤਾਂ ਪੰਜਾਬੀਆਂ ਨੂੰ ਸਭ ਤੋਂ ਜ਼ਿਆਦਾ ਪਤਾ।
ਬਿਲਕੁਲ, ਫਿਰ ਉਹੀ ਗੱਲ ਆ ਜਾਂਦੀ ਆ ਜਦ ਕਿਸੇ ਬਾਹਰਲੀ ਸਟੇਟ 'ਚ ਗੱਲ ਕੋਈ ਲੜਾਈ ਹੁੰਦੀ ਹੈ, ਕਿਸੇ ਹੋਰ ਬੰਦੇ ਦੀ ਲੜਾਈ ਹੁੰਦੀ ਆ, ਤਾਂ ਉਹਨੂੰ ਸਟੇਟ ਦੇ ਨਾਮ ਤੋਂ ਨਹੀਂ ਦੇਖਿਆ ਜਾਂਦਾ। ਜਦ ਕੋਈ ਪੰਜਾਬ ਦਾ ਬੰਦਾ ਲੜਦਾ ਤਾਂ ਕਿਹਾ ਜਾਂਦਾ ਪੰਜਾਬੀ ਲੜਿਆ, ਪੰਜਾਬੀ ਹੁੱਲੜਬਾਜ਼ੀਆਂ ਕਰਦੇ ਨੇ।
ਹੂੰ
ਬਾਈ, ਪੰਜਾਬੀ ਕੱਲੀ ਹੁੱਲੜਬਾਜ਼ੀਆਂ ਨਹੀਂ ਕਰਦੇ। ਇੱਥੇ ਅਜਨਾਲੇ ਪਹੁੰਚੋ, ਆ ਕੇ ਦੇਖੋ ਕਿਸ ਤਰ੍ਹਾਂ ਨੌਜਵਾਨ ਸੇਵਾਵਾਂ ਨਿਭਾ ਰਹੇ ਨੇ। ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ, ਨੌਜਵਾਨ ਪਹੁੰਚ ਰਹੇ ਨੇ। ਕਿਹਾ ਜਾਂਦਾ ਹੈ ਕਿ ਚਿੱਟੇ ਦੇ ਨਾਲ ਰੱਜੇ ਰਹਿੰਦੇ ਨੇ ਪੰਜਾਬੀ, ਇਦਾਂ ਦਾ ਬਾਈ ਕੁਛ ਵੀ ਨਹੀਂ ਆ, ਬਦਨਾਮ ਕੀਤਾ ਜਾਂਦਾ।
ਹੂੰ ਬਦਨਾਮ ਕੀਤਾ ਜਾਂਦਾ ਜ਼ਿਆਦਾ।
ਤਸਵੀਰਾਂ ਸਾਹਮਣੇ ਨੇ ਤੁਹਾਡੇ, ਇਹ ਆਪਣੇ ਘਰ ਛੱਡ ਕੇ ਲੋਕਾਂ ਦੀ ਹੀ ਮਦਦ ਕਰਨ ਦੇ ਲਈ ਆਏ ਹੋਏ ਨੇ। ਤੇ ਆਪਾਂ ਵੀ ਅਪੀਲ ਕਰਦੇ ਹਾਂ, ਤੁਸੀਂ ਲੋਕ ਵੀ ਆਪਣੇ ਘਰਾਂ ਚੋਂ ਨਿਕਲੋ ਤੇ ਇੱਥੇ ਆ ਕੇ ਭਾਵੇਂ ਤੁਹਾਡੇ ਕੋਲ ਪੰਜ ਸੌ ਰੁਪਿਆ ਡੋਨੇਟ ਕਰ ਸਕਦੇ ਹੋ ਤਾਂ ਪੰਜ ਸੌ ਰੁਪਿਆ ਵੀ ਤੁਹਾਡਾ ਕਿਸੇ ਚੰਗੇ ਭਲਾਈ ਦੇ ਕੰਮ 'ਚ ਲੱਗੂਗਾ। ਜ਼ਰੂਰ ਵੱਧ ਤੋਂ ਵੱਧ ਇੱਥੇ ਪਹੁੰਚੋ ਤੇ ਡੋਨੇਸ਼ਨਸ ਦੀ ਇਸ ਵੇਲੇ ਜ਼ਰੂਰਤ ਹੈ। ਕਿਤੇ ਕਿਤੇ ਮੈਡੀਸਿਨਸ ਦੀ ਲੋੜ ਹੈ, ਕਿਤੇ ਸੈਨੀਟਰੀ ਪੈਡਸ ਦੀ ਲੋੜ ਹੈ, ਕਿਤੇ ਦਵਾਈਆਂ ਦੀ, ਜੋ ਜੋ ਨੀਡਸ ਹੈ ਇੱਥੇ ਆ ਕੇ ਪੂਰੀਆਂ ਜ਼ਰੂਰ ਕਰੋ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸੀ ਜੀ ਸਹਿਜਪਾਲ ਜੀ, ਮੇਰੇ ਸਹਿਯੋਗੀ on air ਤੋਂ। ਅਤੇ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਜਿੱਥੇ ਹਮੇਸ਼ਾ ਹੀ ਬਦਨਾਮ ਕੀਤਾ ਜਾਂਦਾ ਹੈ, ਜ਼ਿਆਦਾਤਰ ਮੇਲਿਆਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਹੁੱਲੜਬਾਜ਼ੀ ਦਾ ਨਾਮ ਹੀ ਪੰਜਾਬੀਆਂ ਦੇ ਨਾਂ ਤੇ ਮੜ ਦਿੱਤਾ ਜਾਂਦਾ ਹੈ, ਪਰ ਇਹ ਵੀ ਉਹੀ ਪੰਜਾਬੀ ਮੁੰਡੇ ਨੇ, ਉਹੀ ਨੌਜਵਾਨ ਮੁੰਡੇ ਨੇ। ਅੱਜ ਇਹ ਹੁੱਲੜਬਾਜ਼ੀ ਨਹੀਂ ਕਰ ਰਹੇ, ਅੱਜ ਆਪਣੇ ਪੰਜਾਬ ਵਾਸਤੇ ਲੜ ਰਹੇ ਨੇ ਅਤੇ ਪੰਜਾਬ ਵਾਸਤੇ ਸੇਵਾ ਨਿਭਾ ਰਹੇ ਨੇ। ਤਾਂ ਇਹਨਾਂ ਦੀ ਸੇਵਾ ਨੂੰ ਵੀ ਜਿਹੜਾ ਭੁੱਲਿਆ ਨਹੀਂ ਜਾਣਾ ਚਾਹੀਦਾ। ਇਹ ਮੁਸੀਬਤ ਦੇ ਦਿਨ ਬੀਤ ਜਾਣੇ ਨੇ, ਪਰ ਇਹਨਾਂ ਦੇ ਦਿਨਾਂ ਦੇ ਵਿੱਚ ਜਿੰਨਾ ਜਿੰਨਾ ਵੀਰਾਂ ਨੇ ਵੀ, ਜਿਹੜੇ ਜਿਹੜੇ ਭਰਾਵਾਂ ਨੇ ਵੀ ਸੇਵਾ ਨਿਭਾਈ ਹੈ, ਧੰਨਵਾਦੀ ਅਸੀਂ ਉਹਨਾਂ ਦੇ ਵੀ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪਾਣੀ ਦਾ ਹੜ੍ਹ ਆਇਆ ਤਾਂ ਦੂਜੇ ਪਾਸੇ ਹਰ ਚੀਜ਼ ਦਾ ਹੜ੍ਹ ਲਿਆ ਤਾ, ਰਾਸ਼ਨ ਦਾ ਹੜ੍ਹ ਲਿਆ ਤਾ, ਪਾਣੀ ਦੀਆਂ ਬੋਤਲਾਂ ਦਾ ਹੜ੍ਹ ਲਿਆ ਤਾ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਜ਼ਰੂਰੀ ਵਸਤਾਂ ਨੇ ਉਹਨਾਂ ਦਾ ਹੜ੍ਹ ਲਿਆ ਤਾ। ਤਾਂ ਧੰਨਵਾਦੀ ਅਸੀਂ ਉਹਨਾਂ ਐਨ ਜੀ ਓ ਵਾਲੇ ਵੀਰਾਂ ਦਾ ਵੀ, ਸਰਕਾਰ ਦੇ ਵੀ ਧੰਨਵਾਦੀ ਆ ਕਿ ਉਹ ਮਦਦ ਪਹੁੰਚਾ ਰਹੇ ਨੇ, ਤੇ ਧੰਨਵਾਦੀ ਇਹੋ ਜਿਹੇ ਭਰਾਵਾਂ ਦੇ ਵੀ ਕਿ ਜਿਹੜੇ ਹਮੇਸ਼ਾ ਹੀ ਲੋੜਵੰਦਾਂ ਦੀ ਬਾਂਹ ਫੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉਮੀਦ ਹੈ ਪੰਜਾਬ ਦੇ ਹਾਲਾਤ ਆਉਣ ਵਾਲੇ ਦਿਨਾਂ ਦੇ ਵਿੱਚ ਸਹੀ ਹੋ ਜਾਣਗੇ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ on air ਚੈਨਲ ਦੇ ਨਾਲ।